ਦਾ ਨਾਮ ਨੰਦ ਅਵੰਦ ਸਮੇ ਕੈਤਾ ਨੰ ਭਗਵਤ ਜੁਰਦਾ ਗੁਰ ਨਾਨਕ ਦੇਵ ਧਿਆਏ ਫਿਰ ਅੰਦ ਗੁਰ ਤੇ ਅਮਰਦਾਸ RAM DAS ਆਂ ਹੋਈ ਸਹਾਈ ਅਰਜਨ ਹਰ ਗੋਵਿੰਦਨ ਓਮ ਸਮਰੌਂ ਸ੍ਰੀ ਹਰਦਾਇ ਸ੍ਰੀ ਹਰਿਕ੍ਰਿਸ਼ਨ ਧਿਆਈ ਆਏ ਜਿਸ ਦਿੱਥੇ ਸਾਦੋ ਕੁਝ ਆਏ ਤੇਗ ਬਹਾਦਰ ਸਿਮਰਿ ਆਏ ਧਰਨਾਉ ਨੇ ਦੇਵ ਅਵਤਾਰੀ ਸਭ ਤਾਂ ਹੀ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਨੇ ਦੇ ਸਹਾਏ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਯਾਦ ਦਾ ਧਿਆਨ ਧਰ ਕੇ ਬੋਲਣ ਦੀ ਜਾਂ ਪਿਆਰੀਆਂ ਚੌਥਾ ਸਹਿਜਾ ਦੀਆਂ ਚਾੜੀਆਂ ਬੋਧੀਆਂ ਹੱਥੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮ ਜਪਿਆ ਗੰਢ ਛਗਿਆ ਦੇਗ ਜਲਾਈ ਦੇਗ ਵਾਹੀ ਦੇਹ ਤੈ ਆਨੰਦ ਰਸ ਕੀਤਾ ਜਿਨ੍ਹਾਂ ਪਿਆਰਿਆਂ ਸੱਚਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸੰਗਾਂ ਸੰਗਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਨਵਾਏ ਖੋਪਰੀਆਂ ਲੋਹਾਈਆਂ ਜਲੀਆਂ ਦੇ ਚਲੇ ਆਧਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਂ ਨਾਲ ਨਿਗਾਹ ਹੀ ਦਿਨਾਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਚਾਂ ਤਖਤਾਂ ਸਰਬ ਸਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਹਾਰੇ ਗੁਰੂ ਪ੍ਰਤਮੇ ਸਰਬਤੁ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤੁ ਖਾਲਸਾ ਜੀ ਕੋ ਹਾਰੇ ਗੁਰੂ ਹਾਰੇ ਗੁਰੂ ਹਾਰੇ ਗੁਰੂ ਜਿਥੇ ਆਵੇ ਜਿਥੇ ਅਮਨ ਦਾ ਸਤਿ ਸ਼ਾਂਤ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸਿਆ ਰਿਆ ਇਤ ਤੇਗ ਤੇਗ ਫਟੇ ਧੰਕੀਆਂ ਝੰਡੇ ਬੰਗੇ ਜੁਗੋ ਜੁਗੈ ਅਕਾਲ ਧਰਮ ਦਾ ਜੈਕਾਰ ਬੋਲੋ ਜੀ ਸੁਖਮੰਦਰ ਮੰਨ ਨੀਵਾ ਮਾਤੇ ਚੀ ਮਤ ਬੱਤ ਦਾ ਰਖਾ ਆਪਵਾਈ ਗੁਰੂ ਏ ਅਕਾਲ ਪੁਰਖ ਅੰਦਰ ਜਾਨੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ ਇਹਨਾਂ ਦੇ ਖੁੱਲ੍ਹੇ ਦਰਸਮ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਸਾਡਾ ਸਾਹਿਬ ਜੀ ਨੂੰ ਬੇਚੋ। ਖੇ ਨਿਮਾਰਿਆਂ ਦੇ ਮਾਣ ਮੇਤੋਣਿਆਂ ਦੇ ਪਾਣ ਨੇ ਉਟਿਆਂ ਦੀ ਓਟ ਧੰਨ ਧੰਨ ਸਤਗੁਰੁ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਗੁਰ ਜੀ ਆਪ ਜੀ ਦੇ ਹਜੂਰ ਅਰਦਾਸ ਦਿਨ ਦੀ ਹੈ ਸਤਗੁਰ ਜੀ ਆਪ ਜੀ ਦੇ ਬਾਣੇ ਅੰਦਰ ਰਾਤ ਬਤੀਤ ਹੋਈ ਹੈ ਚਾਰ ਪਹਿਰ ਜਰ ਆਇਆ ਆਪ ਜੀ ਦੇ ਬਾਣੇ ਅੰਦਰ ਸੇਵਾ ਸਿਮਰਨ ਕਰਦਿਆਂ ਬਤੀਤ ਕਰਾਉਣਾ ਭੰਨ ਭੰਨ ਅੰਮ੍ਰੇ ਸ਼ਹੀਦਾ ਬਾਬਾ ਦੀਪ ਸਿੰਘ ਜੀ ਇਹਨਾਂ ਦੇ ਪਵਿੱਤਰ పాਵਨ ਉਸਤਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਵਿੱਚ ਸੁੰਦਰਾ ਸਿੰਘਾਸਣ ਪਿਆਰ ਕੀਤੇ ਗਏ ਹਨ ਸਤਿਗੁਰੂ ਜੀ ਸੁੰਦਰਾ ਸਿੰਘਾਸਣ ਤੇ ਸੱਜ ਕੇ ਸੰਤਾਂ ਨੂੰ ਖੁੱਲ੍ਹੇ ਦਰਸ਼ਨ ਬਿਦਾਅ ਅਤੇ ਆਪ ਜੀ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਕਰੋ ਸਤਿਗੁਰੂ ਜੀ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੇਲ ਫੁੱਲ ਪੇਟਾਵਾ ਸੇਵਾਵਾਂ ਦਰ ਪ੍ਰਵਾਨ ਕਰਨੀਆਂ ਯਾਤਰਾ ਸਫਲੀ ਕਰਨੀ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰੂ ਜੀ ਸੰਗਤਾਂ ਹਾਜ਼ਰ ਹਨ ਆਪ ਜੀ ਦੇ ਪਾਵਨ ਸਰੂਪ ਸੁਖ ਆਸ ਅਫਾਨ ਤੋਂ ਬਰਤਾਰ ਸਾਨ ਨੂੰ ਲਿ ਜਾਣੀ ਆਗਿਆ ਬਰਿਸ਼ੋ ਅਸਤੇ ਦੇ ਰਾਨ ਕੀ ਮੈਸ਼ੋ ਅਸਤੇ ਦੇ ਵਿੱਚ ਆਂਗਰ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਜਿਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ